ਮੋਹਾਲੀ ਪੁਲਿਸ ਵੱਲੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਲੁੱਟਖੋ ਅਤੇ ਫਰੋਤੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੈਂਗਸਟਰ ਲਖਵੀਰ ਸਿੰਘ ਲੰਡਾ ਅਤੇ ਗੁਰਦੇਵ ਸਿੰਘ ਉਰਫ ਜੈਸਲ ਦੇ ਦੋ ਗੁਰਗੇ ਨਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਇਨ੍ਹਾਂ ਕੋਲੋਂ ਨਜਾਇਜ਼ ਭਾਰੀ ਅਸਲਾ ਅਤੇ ਕਾਰਤੂਸ ਵੀ ਬਰਾਮਦ ਕੀਤੇ ਗਏ ਇਸ ਦੇ ਨਾਲ ਨਾਲ ਇੱਕ ਬਰੀਜ਼ਾਕਾਰ ਵੀ ਬਰਾਮਦ ਕੀਤੀ ਗਈ ਜਾਣਕਾਰੀ ਦਿੰਦੇ ਹੋਏ ਐਸਐਸਪੀ ਦੀਪਕ ਪਾਰਕ ਇੱਕ ਮੁਹਾਲੀ ਪੁਲਿਸ ਦੀ ਟੀਮ ਵੱਲੋਂ ਜਿਹੜੀ ਹੈ ਬੜੀ ਇੱਕ ਕਾਮਯਾਬੀ ਹਾਸਿਲ ਕੀਤੀ ਗਈ ਜਿਸ ਦੇ ਵਿੱਚ ਗੈਂਗਸਟਰ ਲਖਵੀਰ ਲੰਡਾ ਦੇ ਕੁਝ ਐਸੋਸੀਏਟ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਵਕਫ ਵਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ ਇਹਦੀ ਇਹ ਜਿਹੜੀ ધરਪਕੜੇ ਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਕਿ ਸਾਡੇ ਮੁਹਾਲੀ ਦੇ ਵਿੱਚ 8 1 25 ਦੀ ਰਾਤ ਨੂੰ ਅਰਲੀ ਮਾਰਨਿੰਗ ਜਿਹੜਾ ਹੈਗਾ ਉਹ ਇੱਕ ਦੋ ਵਿਅਕਤੀ ਆਪਣੀ ਗੱਡੀ ਤੇ ਪਟਿਆਲੇ ਤੋਂ ਆ ਰਹੇ ਸੀਗੇ ਉਨ੍ਹਾਂ ਦੀ ਗੱਡੀ ਤੇ ਅਟੈਕ ਕੀਤਾ ਤਿੰਨ ਮੁੰਡੇ ਸੀਗੇ ਮੋਟਰਸਾਈਕਲ ਤੇ ਜਿਨ੍ਹਾਂ ਨੇ ਹਮਲਾ ਕੀਤਾ ਇਹਨਾਂ ਤੇ ਗੋਲੀਆਂ ਚਲਾਈ ਸੋ ਇੱਕ ਮੁੰਡੇ ਦੇ ਮੋਢੇ ਤੇ ਗੋਲੀ ਵੱਜੀ ਇੱਕ ਦੀ ਪਿੱਠ ਦੇ ਵਿੱਚ ਵੱਜੀ ਬਾਅਦ ਚ ਉਹ ਦਾਖਲ ਰਿਹਾ ਹਸਪਤਾਲ ਦੇ ਵਿੱਚ ਲੇਕਿਨ ਉਹ ਹੁਣ ਸੁਰੱਖਿਤ ਹੈਗੇ ਸੋ ਜਦੋਂ ਐਸ.ਆਈ. ਨੂੰ ਟੈਸਟ ਕਰਨ ਲਈ ਸਾਡੀ ਟੀਮ ਜਿਹੜੀ ਹੈਗੀ ਐਸ.ਪੀ.ਡੀ ਐਸ.ਪੀ.ਸੀ.ਟੀ ਡੀ.ਐਸ.ਪੀ.ਡੀ ਡੀ.ਐਸ.ਪੀ.ਸੀ.ਟੀ ਟੂ ਇਨਚਾਰਜ ਸੀ.ਆਈ.ਏ ਨਦੀ ਟੀਮਾਂ ਜਿਹੜੀ ਹੈਗੀ ਵੱਖ-ਵੱਖ ਟੀਮਾਂ ਇਸ ਕੰਮ ਤੇ ਲੱਗ ਗਈ ਤੋ ਫਿਰ ਬਾਅਦ ਦੇ ਵਿੱਚ ਜਿਹੜੇ ਹੈਗੇ ਇਸ ਮੋਡਿਊਲ ਦੇ ਦੋ ਵਿਅਕਤੀ ਹੁਣ ਤੱਕ ਅਸੀਂ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ ਜਿਨ੍ਹਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ ਸੋ ਇਹਨਾਂ ਦੇ ਨਾਮ ਹੈਗੇ ਇੱਕ ਹੈਗਾ ਅਵਤਾਰ ਸਿੰਘ ਉਰਫ ਵਿੱਕੀ ਇਹ ਹੈਗਾ ਥਾਣਾ ਗੋਇੰਦਵਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਉਮਰ ਇਹਦੀ 21 ਸਾਲ ਹੈਗੀ ਹੈ 12ਵੀਂ ਪਾਸ ਹੈਗਾ ਦੂਜਾ ਦੋਸ਼ੀ ਜਿਹੜਾ ਹੈਗਾ ਅਮਰਵੀਰ ਸਿੰਘ ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਖਡੂਰ ਸਾਹਿਬ ਦਾ ਇਹਦੀ ਉਮਰ 20 ਸਾਲ ਹੈਗੀ 11ਵੀਂ ਪਾਸ ਹੈਗਾ ਤੀਜਾ ਸਾਥੀ ਨਾਮ ਦਾ ਅਨਮੋਲ ਸਿੰਘ ਉਹਦੀ ਹਲੇ ਗ੍ਰਫਤਾਰੀ ਬਾਕੀ ਹੈ ਜਿਹੜੇ ਕਿ ਮੁਹਾਲੀ ਇਨਸੀਡੈਂਟ ਦੇ ਵਿੱਚ ਸ਼ਾਮਿਲ ਸੀਗੇ ਇਹਨਾਂ ਤੋਂ ਰਿਕਵਰੀ ਹੁਣ ਤੱਕ ਦੀ ਰਿਕਵਰੀ ਦੇ ਵਿੱਚ ਤਿੰਨ ਪਿਸਤਲ ਬਰਾਮਦ ਕੀਤੇ ਗਏ ਹਨ 32 ਬੋਰ ਦੇ 9 जिंदा ਰਾਉਂਡ ਇੱਕ ਦੇਸੀ ਪਿਸਤਲ 32 ਬੋਰ ਦਾ ਸਮੇਤ ਦੋ ਕਾਰਤੂਸ ਇੱਕ ਦੇਸੀ ਪਿਸਤਲ 315 ਬੋਰ ਦਾ ਸਮੇਤ ਦੋ ਕਾਰਤੂਸ अच्छा इस ਤੋਂ ਬਾਅਦ ਜਿਹੜੀ ਰਿਕਵਰੀ ਹੋਈ ਹੈ ਜਿਹੜੀ ਇਹਨਾਂ ਦੀ ਸਟੋਰੀ ਇਸ ਤਰੀਕੇ ਨਾਲ ਹੈਗੀ ਕਿ ਪਹਿਲਾਂ ਇਹਨਾਂ ਨੇ ਜਿਹੜੇ ਹੈਗੇ ਗੈਂਗਸਟਰ ਲੰਡਾ ਦੇ ਕਹੇ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਗੱਡੀ ਖੋਣੀ ਸੀਗੀ ਉਸ ਗੱਡੀ ਨੂੰ ਖੋਣ ਲਈ ਸਭ ਤੋਂ ਪਹਿਲਾਂ ਇਹ ਪਟਿਆਲੇ ਦੇ ਵਿੱਚ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ ਫਾਇਰਿੰਗ ਕਰਕੇ ਇੱਕ ਵਿਅਕਤੀ ਤੋਂ ਸਪਲੈਂਡਰ ਗੱਡੀ ਖੋਈ ਉਸ ਸਪਲੈਂਡਰ ਗੱਡੀ ਖੋਣ ਦਾ ਪਰਚਾ ਸ਼ੰਭੂ ਥਾਣੇ ਵਿੱਚ ਦਰਜ ਹੈ ਉਸ ਤੋਂ ਬਾਅਦ ਉਹ ਜਿਹੜੀ ਖੋਈ ਹੋਈ ਸਪਲੈਂਡਰ ਗੱਡੀ ਸੀਗੀ ਉਸ ਗੱਡੀ ਤੇ ਇਹ ਲੋਕ ਮੁਹਾਲੀ ਆਏ ਜਦੋਂ ਮੁਹਾਲੀ ਇਹਨਾਂ ਨੇ ਸਨੇਚਿੰਗ ਦੀ ਅਟੈਂਪਟ ਕੀਤੀ ਜੋ ਕਿ ਫੇਲ ਹੋ ਗਈ ਉਸ ਤੋਂ ਬਾਅਦ ਇਹ ਉਹਨਾਂ ਬੰਦਿਆਂ ਤੇ ਫਾਇਰਿੰਗ ਕਰਕੇ ਗਾਹ ਨੂੰ ਚਲੇ ਗਏ ਫਿਰ ਜਾ ਕੇ ਇਹਨਾਂ ਨੇ ਲੁਧਿਆਣਾ ਜਿਹੜਾ ਹੈਗਾ ਸਨੇਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਦੋਂ ਪੁਲਿਸ ਇਹਨਾਂ ਦੇ ਪਿੱਛੇ ਪਈ ਸੀਗੀ ਇੱਥੋਂ ਫਿਰ ਲੁਧਿਆਣਾ ਵੱਲ ਸਾਨੇਵਾਲ ਅਰਲੀ ਮਾਰਨਿੰਗ ਇੱਥੋਂ ਜਾ ਕੇ 2-3 ਘੰਟੇ ਬਾਅਦ ਇਹਨਾਂ ਨੇ ਉੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਉੱਥੋਂ ਇੱਕ ਕਿਸੇ ਵਪਾਰੀ ਤੋਂ ਬਰੇਜ਼ਾ ਗੱਡੀ ਖੋਲੀ ਉਹ ਬਰੇਜ਼ਾ ਗੱਡੀ ਖੋ ਕੇ ਲੈ ਗਏ ਗਾਾਂ ਫਿਰ ਉਹ ਜਿਹਦੇ ਵਿੱਚ ਜੀ ਸਬੰਧੀ ਥਾਣਾ ਸਾਨੇਵਾਲ ਲੁਧਾਨੇ ਦੇ ਵਿੱਚ ਪਰਚਾ ਦਰਜ ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਹੁਸ਼ਿਆਰਪੁਰ ਦੇ ਵਿੱਚ ਗੈਂਗਸਟਰ ਦੇ ਕਹੇ ਤੇ ਕਿਸੇ ਜਗ੍ਹਾ ਜਾ ਕੇ ਇਹਨਾਂ ਨੇ ਫਾਇਰਿੰਗ ਕੀਤੀ ਹਵਾਈ ਫਾਇਰ ਕੀਤੇ ਸੋ ਉਸ ਦੇ ਸਬੰਧ ਦੇ ਵਿੱਚ ਵੀ ਹੁਸ਼ਿਆਰਪੁਰ ਦੇ ਵਿੱਚ ਮੁਕੱਦਮਾ ਦਰਜ ਇਹ ਵੱਖ-ਵੱਖ ਕੇਸਾਂ ਦੇ ਵਿੱਚ ਪਹਿਲਾਂ ਵੀ ਲੋੜਿੰਦੇ ਹੈਗੇ ਇੱਕ ਮੁਕੱਦਮਾ ਇਹਨਾਂ ਤੇ ਆਮ ਸੈਕ ਦਾ 12ਵੇਂ ਮਹੀਨੇ ਦਾ ਪਿਛਲੇ ਸਾਲ ਦਾ ਦਸੰਬਰ 24 ਦਾ ਦਰਜ ਹੈ थाना ਗੋਇੰਦਵਾਲ ਸਾਹਿਬ ਤਰਨਤਾਰਨ ਇੱਕ ਮੁਕਦਮਾ ਇਹਨਾਂ ਤੇ ਕਰਤਾਰਪੁਰ ਜਲੰਧਰ ਰੂਰਲ ਦੇ ਵਿੱਚ ਵੀ ਦਰਜ ਹੈ ਜਿਹੜੀ ਕਿ ਇਹਨਾਂ ਨੇ ਸਨੇਚਿੰਗ ਵਗੈਰੇ ਕੀਤੀ ਸੀ ਕਿ ਗੱਡੀ ਦੀ ਸੋ ਇਹ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਨਾਲ ਲਖਵੀਰ ਸਿੰਘ ਲੰਡਾ ਤੇ ਗੁਰਦੇਵ ਸਿੰਘ ਉਰਫ ਜਸਲ ਉਰਫ ਜੈਸਲ ਇਹ ਦੋ ਜਿਹੜੇ ਗੈਂਗਸਟਰ ਹੈਗੇ ਉਹਨਾਂ ਦੇ ਨਾਲ ਇਹ ਸੰਪਰਕ ਦੇ ਵਿੱਚ ਹੈਗੇ ਉਹਨਾਂ ਦੇ ਗਰਾਊਂਡ ਲੈਵਲ ਦੇ ਐਸੋਸੀਏਟਸ ਹੈਗੇ ਤੋ ਇੰਨੀ ਵਾਰਦਾ ਤੁਹਾਨੂੰ ਅੰਜਾਮ ਦੇ ਚੁੱਕੇ ਆ ਸੋ ਮੈਂ ਇਹਨਾਂ ਦੀ ਜਿਹੜੀ ਸੀਆਈ ਦੀ ਟੀਮ ਤੇ ਸਾਡੇ ਐਸਪੀ ਸਿਟੀ ਦੀ ਟੀਮ ਇਹਨਾਂ ਨੇ ਕਾਫੀ ਐਫਰਟਸ ਕਰਕੇ ਕਾਫੀ ਮਿਹਨਤ ਕਰਕੇ ਜਿਹੜਾ ਪੂਰਾ ਇਹਨਾਂ ਦੇ ਗਰਾਉਂਡ ਅਸੋਸੀਏਟਸ ਹੈ ਇਹਨਾਂ ਨੂੰ ਫੜਿਆ ਇਸ ਗੈਂਗ ਦਾ ਜਿਹੜਾ ਬੰਡਾ ਕੁੱਟ ਕੀਤਾ ਸਰ ਇਹ ਕਿਹ ਕਿਹ ਕਿਹਦਾ ਮੋਟਿਵ ਪਿਆਦਾ ਕਹਾ ਜਾਣਾ ਚਾਹੁੰਦੇ ਕੀ ਕ੍ਰਾਈਮ ਦਾ ਟਾਰਗੇਟ ਮਿਲਵਾ ਦਿੰਦੇ ਆ ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਆਇਆ ਕਿ ਜਿਹੜੀ ਇਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਉਹ ਫਾਇਰਿੰਗ ਕੀਤੀ ਹੈ ਉਹਦੇ ਲਈ ਇਹ ਕੋਈ ਸਨੇਚਿੰਗ ਕਰਕੇ ਗੱਡੀ ਜਿਹੜੀ ਹੈ ਇਹਨਾਂ ਨੇ ਖੋਣ ਦਾ ਸੀਗਾ ਬਾਕੀ ਪੁਸ਼ਕਸ਼ ਦੌਰਾਨ ਦੇਖਾਂਗੇ ਹੋਰ ਵੀ ਕੋਈ ਨਾ ਨੂੰ ਟਾਰਗੇਟ ਵਗੈਰੇ ਮਿਲੇ ਸੀ ਕਿ ਨਹੀਂ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚਾਹੇ ਕਿ ਲੰਡਾ ਤੇ ਜਸਲ ਦੇ ਨਾਲ ਸਿੱਧਾ ਸੰਪਰਕ ਸੀਗੇ ਜਾਂ ਫਿਰ ਆਗੇ ਤੋਂ ਆਗੇ ਕਿਸੇ ਨਾਲ ਕਿਸ ਤਰ੍ਹਾਂ ਸੰਪਰਕ ਹੁੰਦਾ ਸੀਗਾ ਸੰਪਰਕ ਅਪਤਾ ਸਿੰਘ ਨੇ ਆ ਅਮਰਵੀਰ ਹੈ ਜਾਂ ਫਿਰ ਅਨਮੋਲ ਸਿੰਘ ਹੈ ਸਰ ਜਿਹੜੀ ਐਗਜ਼ੈਕਟ ਡਿਟੇਲਸ ਹੈਗੀ ਡੂਰਿੰਗ ਇਨਵੈਸਟੀਗੇਸ਼ਨ ਮੋਬਾਈਲ ਦੀ ਫੋਰੈਂਸਿਕ ਜਾਂਚ ਉਹਨਾਂ ਤੋਂ ਸਾਹਮਣੇ ਆਏਗੀ ਜਿਹੜੀ ਪ੍ਰਾਇਮਰੀਕ ਹੈਗੀ ਦੋਨਾਂ ਗੈਂਗਸਟਰਸ ਦੇ ਨਾਲੇ ਸੰਪਰਕ ਦੇ ਵਿੱਚ ਸੀ ਸਰ ਲੋਕਲ ਇਨਵੋਲਵਮੈਂਟ ਅਜੇ ਕੋਈ ਸਾਹਮਣੇ ਆਈ ਨਹੀਂ ਮੋਹਾਲੀ ਦੀ ਜਾਂ ਫਿਰ ਸਿੱਧਾ ਪ ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਨਹੀਂ ਆਈ ਕਿਉਂਕਿ ਸ਼ੰਭੂ ਤੋਂ ਆਈ ਸੀ ਕੇ ਮੋਹਾਲੀ ਵਾਰਦਾਤ ਅਟੈਂਪਟ ਕੀਤੀ ਖੋਦੀ ਗੋਲੀਬਾਰੀ ਕੀਤੀ ਫਿਰ ਪਟਿਆਲੇ ਸੌਰੀ ਲੁਧਿਆਣੇ ਚਲੇ ਗਏ ਉੱਥੋਂ ਗੱਡੀ ਖੋ ਕੇ ਹੁਸ਼ਿਆਰਪੁਰ ਵਾਰਦਾਤ ਕੀਤੀ ਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਆਇਆ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਕੋਈ ਟਾਰਗੇਟ ਤੇ ਸੀਗਾ ਐਕਸ ਵਾਈ ਜ਼ेड ਜਿਹੜਾ ਇਹਨਾਂ ਨੇ ਹੁਸ਼ਿਆਰਪੁਰ ਫਾਇਰਿੰਗ ਕੀਤੀ ਹੈ ਉਹ ਉਹਦੀ ਜਿਹੜੀ ਹੈਗੀ ਹੈ ਉਹ ਡਿਟੇਲ ਉਸੇ ਅਸੀਂ ਦੇਖ ਰਹੇ ਹੋਂ ਸਕਦਾ ਹੈ ਕਿਸੇ ਪਾਰਟਿਕੂਲਰ ਟਾਰਗੇਟ ਨੂੰ ਲੈ ਕੇ ਕੀਤੀ ਹੋਵੇ ਜਾਂ ਜੋ ਵੀ ਚੀਜ਼ ਹੈ ਉਹ ਡੂਰਿੰਗ ਇਨਵੈਸਟੀਗੇਸ਼ਨ ਸਾਹਮਣ ਇਕਿ ਤੋਂ ਮੁਹੈਦ ਰਾਏ ਕਿਥੋਂ ਆਏ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਅਚਲੀ ਪ੍ਰਾਇਮਰੀ ਤਫਤੀਸ਼ ਦੇ ਵਿੱਚ ਇਹ ਕਹਿ ਰਹੇ ਕਿ ਮੱਧ ਪ੍ਰਦੇਸ਼ ਤੋਂ ਇਹਨੇ ਵੈਪਨਸ ਪ੍ਰਕੂਅਰ ਕੀਤੇ ਪਰ ਬਾਕੀ ਵੈਪਨਸ ਇਹਨੇ ਐਗਜ਼ਿਟ ਕਿਸ ਥਾਂ ਦੇ ਵਿੱਚ ਲਏ ਹੈ ਕੋਈ ਇਹਨਾਂ ਨੂੰ ਕੋਈ ਹੋਰ ਗੈਂਗ ਦੇ ਮੈਂਬਰ ਹੈਗੇ ਜਿਹੜੇ ਵੈਪਨ ਪ੍ਰੋਵਾਈਡ ਕਰਦੇ ਸੀਗੇ ਜਾਂ ਆਪ ਜਾ ਕੇ ਲੈ ਕੇ ਆਏ ਉਹ ਸਾਰੀ ਚੀਜ਼ਾਂ ਅਸੀਂ ਐਗਜ਼ਾਮਿਨ ਕਰ ਰਹੇ ਹਾਂ ਸੇ ਜ਼ਿਆਦਾ ਪ੍ਰੋਫਾਈਲ ਕੀ ਹੈ ਹਤਾਖ ਜਮਦਰ ਵੀਰ ਦਾ ਬਹੁਤ ਛੋਟੀ ਕਿਉਂਕਿ ਏਜ ਬਹੁਤ ਛੋਟੀ ਹੈ 21 ਸਾਲ 20 ਸਾਲ ਤਾਂ ਇਹ ਇਹਨਾਂ ਦਾ ਪੂਰੇ ਪ੍ਰੋਫਾਈਲ ਕੀ ਹੈ ਸਟੱਡੀ ਕਰ ਰਹੇ ਹੈ ਜਾਂ ਕਿਸ ਤਰ੍ਹਾਂ ਇਨਾਂ ਦੀ ਜੀ ਪ੍ਰੋਫਾਈਲ ਤਾਂ ਇਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਫਾਰਮਰ ਹੈਗੇ ਇੱਕ ਦੇ ਇੱਕ ਦੇ ਕਰੇ ਤਿੰਨ ਕਿੱਲੇ ਪੈਲੀ ਹੈਗੀ ਹੈ ਉਹਦੇ ਤਿੰਨ ਸਿਸਟਰਸ ਹੈਗੀ ਦੂਜਾ ਜੋ ਹੈਗਾ ਵਿਅਕਤੀ ਉਹਦੇ ਪੰਜ ਕਿੱਲੇ ਪੈਲੀ ਹੈਗੀ ਉਹਦਾ ਭਰਾ ਫੋਰਨ ਦੇ ਵਿੱਚ ਕੰਮ ਕਰਦਾ ਹੈ ਟਰੱਕ ਡਰਾਈਵਰੀ ਵਗੈਰਾ ਕਰਦਾ ਹੈ ਪਰਿਵਾਰ ਮਿਹਨਤਖਸ਼ ਪਰਿਵਾਰ ਹੈਗੇ ਤੇ ਕੁਝ ਬੱਚੇ ਜਿਹੜੇ ਹੈਗੇ ਉਹ ਅ ਇਸ ਤਰੀਕੇ ਦੇ ਗਲਤ ਰਾਹ ਤੇ ਚਲੇ ਜਾਂਦੇ ਗੁੰਮਰਾ ਹੋ ਜਾਂਦੇ ਸੋ ਸਾਡਾ ਇਹ ਵੀ ਮਕਸਦ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਕਾਉਂਸਲ ਕਰੀਏ ਉਹਨਾਂ ਨੂੰ ਤਰਪਕੜ ਦੇ ਨਾਲ-ਨਾਲ ਕਾਉਂਸਲ ਕਰਕੇ ਉਹਨਾਂ ਨੂੰ ਸਹੀ ਰਾਹ ਤੇ ਦਿਲੀਏ ਸਰ ਇਹਨਾਂ ਦੇ ਟੱਚ ਮੇਂ ਕਿੱਸੇ ਆਏ ਹੈ ਇਹ ਕਿ ਕੈਨਸਲ ਕੋਈ ਲਾਲਚ ਦੇ ਦੇ ਸੀ ਛੋਟੀ ਉਮਰ ਹੈ ਸਰ ਕਿਸਕੇ ਟੱਚ ਮੇਂ ਕਿੱਸੇ ਆਏ ਦੇਖੋ ਪ੍ਰਾਇਮਰੀ ਮੋਟਿਵ ਜਿਹੜਾ ਹੁਣ ਤੱਕ ਸਾਹਮਣੇ ਹੈ ਉਹ ਤਾਂ ਮੋਨੈਟਰੀ ਹੀ ਹੁੰਦਾ ਬਟ ਐਗਜ਼ੈਕਟਲੀ ਜਿਹੜਾ ਹੈਗਾ ਇਹਨਾਂ ਦੇ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗੀ ਔਰ ਇਨਵੈਸਟੀਗੇਸ਼ਨ ਹੋਏਗੀ ਉਹ ਤੋਂ ਕਲੀਅਰ ਹੋਏਗਾ ਕਿ ਵਾਧੇ ਦੇ ਇਸ ਸਮਦਰ ਮੋਟਿਵ ਦੈਟ ਵਿਲ ਬੀ ਪਾਰਟ ਆਫ ਦੀ ਪ੍ਰਸਨ ਸਰ ਇਹ ਜਿਹੜੀ ਗੱਡੀਆਂ ਜਿਹੜੀ ਲੁੱਟ ਕਰਦੇ ਸੀ ਆ ਇਹਨਾਂ ਨੇ ਅੱਗੇ ਵਾਰਦਾਤਾਂ ਨੂੰ ਅੰਜਾਮ ਕਿਉਂਕਿ ਤੁਸੀਂ ਕਿਹਾ ਕਿ ਲੰਡੇ ਦੇ ਕੈਂਪ ਤੇ ਇਹਨਾਂ ਨੇ ਗੱਡੀਆਂ ਜਿਹੜੀ ਹੈ ਲੋਟੀਆਂ ਸਨੈਚਿੰਗ ਕੀਤੀ ਇਹਨਾਂ ਨੇ ਅੱਗੇ ਕਰਨਾ ਕੀ ਸੀ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਾਂ ਫਿਰ ਕਿਸ ਤਰ੍ਹਾਂ ਦੀ ਇਹਨਾਂ ਦੀ ਦੇਖੋ ਜੀ ਇੱਕ ਤਾਂ ਵਾਰਦਾਤ ਅੰਜਾਮ ਇਹਨਾਂ ਨੇ ਦਿੱਤੀ ਹੈ ਕਿ ਜਿਹੜੀ ਪਹਿਲਾਂ ਮੋਟਰਸਾਈਕਲ ਖੋਈ ਸੀਗੀ ਖੋਈ ਮੋਟਰਸਾਈਕਲ ਤੋਂ ਪਹਿਲਾਂ ਤਾਂ ਮੋਟਰਸਾਈਕਲ ਖੋਣਾ ਇੱਕ ਵਾਰਦਾਤ ਸੀ ਕਿ ਉੱਥੇ ਫਾਇਰਿੰਗ ਕਰਕੇ ਖੋਈ ਹੈ ਦੂਜੀ ਵਾਰਦਾਤ ਇਹਨਾਂ ਨੇ ਉਹ ਕੀਤੀ ਖੋਈ ਮੋਟਰਸਾਈਕਲ ਤੇ ਗੱਡੀ ਖੋਣ ਦੀ ਕੋਸ਼ਿਸ਼ ਕੀਤੀ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਦੋ ਬੰਦਿਆਂ ਦੇ ਗੋਲੀ ਮਾਰੀ ਤੀਜੀ ਵਾਰਦਾਤ ਇਹਨਾਂ ਨੇ ਉੱਥੇ ਦਿੱਤੀ ਜਦੋਂ ਕਿ ਗੱਡੀ ਸਨੇਚ ਕੀਤੀ ਗੱਡੀ ਸਨੇਚ ਤੋਂ ਬਾਅਦ ਚੌਥੀ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੁਸ਼ਾਰਪੁਰ ਦੇ ਵਿੱਚ ਫਾਇਰਿੰਗ ਕੀਤੀ ਸੋ ਇਟ ਇਜ਼ देयर ਮੋਟਰਸਪਰੈਂਡ ਹੈ ਕਿ ਗੱਡੀ ਖੋ ਕੇ ਵਾਰਦਾਤਾਂ ਕਰੀ ਜਾ ਰਹੇ ਸਰ ਇੱਕ ਗੋਲੀ